ਮੇਅਰ ਚੋਣ ਨੂੰ ਲੈ ਕੇ ਮੁੜ ਸੜਕਾਂ 'ਤੇ ਉਤਰੀ ਆਪ। ਚੰਡੀਗੜ੍ਹ ਨਗਰ ਦਫ਼ਤਰ ਦੇ ਬਾਹਰ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਧੱਕਾ ਮੁੱਕੀ। ਆਪ ਲੀਡਰ ਸਨੀ ਆਹਲੂਵਾਲੀਆ ਦੀ ਲੱਥੀ ਪੱਗ, ਪੁਲਿਸ ਨੇ ਹਿਰਾਸਤ ਵਿੱਚ ਲਏ ਪ੍ਰਦਰਸ਼ਨਕਾਰੀ। ਅਰਵਿੰਦ ਕੇਜਰੀਵਾਲ ਦਾ ਭਾਜਪਾ ਤੇ ਸਨਸਨੀਖੇਜ਼ ਇਲਜ਼ਾਮ, ਬੋਲੇ ਮੈਨੂੰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਜਾ ਰਿਹਾ ਹੈ, ਪਰ ਮੈਂ ਝੁਕਣ ਵਾਲਾ ਨਹੀਂ, ਮੇਰੇ ਖਿਲਾਫ ਰਚੀ ਜਾ ਰਹੀ ਹੈ ਸਾਜ਼ਿਸ਼। ਬੀਜੇਪੀ ਨੇ ਕੇਜਰੀਵਾਲ ਦਾ ਦਾਅਵਾ ਕੀਤਾ ਰੱਦ, ਝੂਠ ਬੋਲਣ ਦਾ ਲਾਇਆ ਇਲਜ਼ਾਮ। ਕ੍ਰਾਈਮ ਬ੍ਰਾਂਚ ਦੇ ਨੋਟਿਸ ਤੇ ਬੋਲੀ ਮੰਤਰੀ ਆਤਿਸ਼ੀ, ਕਿਹਾ ਕ੍ਰਾਈਮ ਬ੍ਰਾਂਚ ਤੋਂ ਕਰਵਾਇਆ ਜਾ ਰਿਹਾ ਡਰਾਮਾ, ਇਹ ਨੋਟਿਸ ਨਹੀਂ ਚਿੱਠੀ ਚਿੱਠੀ ਪਰ ਹੈ ਤੇ ਚਿੱਠੀਆਂ ਰਿਸੀਵ ਕਰਨ ਦੇ ਲਈ ਨਹੀਂ ਬੈਠਦਾ ਮੁੱਖ ਮੰਤਰੀ। ਪੰਜਾਬ ਦੇ ਗਿਆਰਾਂ ਓਲੰਪਿਕ ਜੇਤੂ ਖਿਡਾਰੀਆਂ ਨੂੰ ਕਲਾਸ ਵਨ ਦੀ ਮਿਲੀ ਨੌਕਰੀ, ਸੀਐਮ ਮਾਨ ਨੇ ਵੰਡੇ ਨਿਯੁਕਤੀ ਪੱਤਰ। ਪਿਛਲੀਆਂ ਸਰਕਾਰਾਂ ਤੇ ਸਾਧੇ ਨਿਸ਼ਾਨੇ, ਕਿਹਾ ਪਿਛਲੀਆਂ ਸਰਕਾਰਾਂ ਨੇ ਖਿਡਾਰੀਆਂ ਵੱਲ ਨਹੀਂ ਦਿੱਤਾ ਕੋਈ ਧਿਆਨ। ਮਾਨਸਾ ਦੇ ਕਸਬਾ ਬੂਹਾ ਥਾਣੇ ਦਾ ਐਸਐਚਓ ਜਗਦੇਵ ਸਿੰਘ ਸਸਪੈਂਡ। ਐਸਐਚਓ ਤੇ ਸ਼ਰਾਬ ਪੀ ਕੇ ਗੁਰੂ ਘਰ ਦੇ ਵਿੱਚ ਦਾਖਲ ਹੋਣ ਤੇ ਸੇਵਾਦਾਰਾਂ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ। ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਐਸਐਸਪੀ ਨੇ ਕੀਤੀ ਕਾਰਵਾਈ। ਹਿਮਾਚਲ ਦੇ ਬੱਦੀ ਦੇ ਵਿੱਚ ਲਾਪਤਾ ਲੋਕਾਂ ਦੇ ਪਰਿਵਾਰਾਂ ਦੇ ਵੱਲੋਂ ਹੰਗਾਮਾ, ਕਿਹਾ ਜੇ ਪ੍ਰਸ਼ਾਸਨ ਨਹੀਂ ਕੱਢ ਸਕਦਾ ਲਾਸ਼ਾਂ ਤਾਂ ਸਾਡੇ ਹਵਾਲੇ ਕਰੇ ਫੈਕਟਰੀ। ਲਾਪਤਾ ਲੋਕਾਂ ਦੀ ਭਾਲ ਹਲੇ ਵੀ ਜਾਰੀ। ਸੰਗਰੂਰ ਦੇ ਖਨੌਰੀ ਨੇੜੇ ਭਾਖੜਾ ਨਹਿਰ ਦੇ ਵਿੱਚ ਡਿੱਗੀ ਗੈਸ ਸਿਲੰਡਰਾਂ ਦੇ ਨਾਲ ਭਰੀ ਪਿਕਅਪ। ਨਹਿਰ ਦੇ ਵਿੱਚ ਤੈਰਦੇ ਦੇਖੇ ਕਈ ਗੈਸ ਸਿਲੰਡਰ, ਗੋਤਾਖੋਰ ਕਰ ਰਹੇ ਨੇ ਡਰਾਈਵਰ ਦੀ ਭਾਲ। ਏਜੀਟੀਐਫ ਪੰਜਾਬ ਦਾ ਵੱਡਾ ਐਕਸ਼ਨ, ਗੈਂਗਸਟਰ ਗੋਲਡੀ ਬਰਾੜ ਦੇ ਤਿੰਨ ਸ਼ੂਟਰ ਕੀਤੇ ਗ੍ਰਿਫਤਾਰ। ਯੂਪੀ ਦੇ ਗੋਰਖਪੁਰ ਰੇਲਵੇ ਸਟੇਸ਼ਨ ਤੋਂ ਕੀਤੇ ਕਾਬੂ। ਚੰਡੀਗੜ੍ਹ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਕੀਤੀ ਸੀ ਫਾਇਰਿੰਗ। ਫਗਵਾੜਾ 'ਚ ਸੈਕਸ ਰੈਕੇਟ ਦਾ ਪਰਦਾਫਾਸ਼, ਪੁਲਿਸ ਨੇ ਰੇਡ ਕਰ ਤੇਰਾਂ ਲੜਕੀਆਂ ਤੇ ਤੇਰਾਂ ਲੜਕਿਆਂ ਨੂੰ ਕੀਤਾ ਗ੍ਰਿਫਤਾਰ। ਕਾਬੂ ਕੀਤੀਆਂ ਲੜਕੀਆਂ ਦੇ ਵਿੱਚੋਂ ਨੌ ਵਿਦੇਸ਼ੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਚੰਡੀਗੜ੍ਹ ਦੇ ਸਿਆਸੀ ਸੰਗਰਾਮ ਦੀ, ਜਿੱਥੇ ਮੇਅਰ ਚੋਣ ਦੇ ਮੁੱਦੇ ਤੇ ਆਪ ਨੇ ਜ਼ਬਰਦਸਤ ਹੰਗਾਮਾ ਕੀਤਾ। ਜਦੋਂ ਨਗਰ ਨਿਗਮ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਤਾਂ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ। ਪੁਲਿਸ ਤੇ ਆਪ ਵਰਕਰਾਂ ਦੇ ਵਿਚਕਾਰ ਜੰਮ ਕੇ ਧੱਕਾ ਮੁੱਕੀ ਹੋਈ ਤੇ ਕਈ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ।
ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ ਤੁਸੀਂ ਵੇਖ ਰਹੇ ਹੋ। ਹਾਲਾਂਕਿ ਅੱਗੇ ਅੱਗੇ ਜਾ ਕੇ, ਗੇਟ ਦੇ ਅੱਗੇ ਜਾ ਕੇ ਅੱਗੇ ਵਧਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਕਾਉਂਸਲਰ ਤੇ ਸਪੋਰਟਰਸ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹੋਏ, ਲੇਕਿਨ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਰੋਕ ਦਿੱਤਾ ਹੈ।
ਮੇਅਰ ਦੀ ਚੋਣ ਵਾਲੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ।
ਪੁਲਿਸ ਵੱਲੋਂ ਇਹਨਾਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਨਾਲ ਹਲਕੀ ਫੁਲਕੀ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ, ਹਲਕਾ ਧੱਕਾ ਮੁੱਕੀ ਹੋ ਰਹੀ ਹੈ।
ਵੱਡੀ ਗਿਣਤੀ ਚ ਆਪ ਵਰਕਰ ਤੇ ਕਾਉਂਸਲਰ ਨਗਰ ਨਿਗਮ ਦਫ਼ਤਰ ਦੇ ਬਾਹਰ ਪਹੁੰਚੇ ਤੇ ਮੇਅਰ ਚੋਣ ਦੇ ਵਿੱਚ ਬੀਜੇਪੀ ਤੇ ਗੜਬੜੀ ਦੇ ਇਲਜ਼ਾਮ ਲਗਾਉਂਦਿਆਂ ਐਮਸੀ ਦਫ਼ਤਰ ਦੇ ਬਾਹਰ ਹੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ।
ਪਰ ਦੂਜੇ ਪਾਸੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਚੰਡੀਗੜ੍ਹ ਪੁਲਿਸ ਵੀ ਤਿਆਰ ਬਰ ਤਿਆਰ ਸੀ। ਥੋੜਾ ਹੀ ਸਮਾਂ ਆਪ ਦਾ ਪ੍ਰਦਰਸ਼ਨ ਚੱਲਿਆ, ਪਰ ਪੁਲਿਸ ਨੂੰ ਇਸ ਜਗ੍ਹਾ ਤੇ ਪ੍ਰਦਰਸ਼ਨ ਕਰਨਾ ਮਨਜ਼ੂਰ ਨਹੀਂ ਸੀ ਤੇ ਫਿਰ ਸ਼ੁਰੂ ਹੋਇਆ ਪੁਲਿਸ ਦਾ ਐਕਸ਼ਨ।
ਵੱਲੋਂ ਇਹਨਾਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਨਾਲ ਹਲਕੀ ਫੁਲਕੀ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ, ਹਲਕਾ ਧੱਕਾ ਮੁੱਕੀ ਹੋ ਰਹੀ ਹੈ ਤੇ ਪੁਲਿਸ ਨੂੰ ਹੁਣ ਇਹਨਾਂ ਨੂੰ ਖਦੇੜਦੀ ਨਜ਼ਰ ਆ ਰਹੀ ਹੈ।
ਪੁਲਿਸ ਧਰਨਾ ਉਠਾਉਣ ਦੇ ਲਈ ਹਰਕਤ ਵਿੱਚ ਆਈ ਤੇ ਇੱਕ ਇੱਕ ਕਰਕੇ ਵਰਕਰਾਂ ਨੂੰ ਚੁੱਕ ਕੇ ਗੱਡੀ ਦੇ ਵਿੱਚ ਬਿਠਾਉਣਾ ਸ਼ੁਰੂ ਕਰ ਦਿੱਤਾ।
ਤਸਵੀਰਾਂ ਚੰਡੀਗੜ੍ਹ ਨਗਰ ਨਿਗਮ ਦੇ ਸੈਕਟਰ ਸਤਾਰਾਂ ਬਾਹਰ ਦੀ ਤਸਵੀਰਾਂ ਨੇ, ਜਿੱਥੇ ਆਮ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ ਤੇ ਪੁਲਿਸ ਦਾ ਐਕਸ਼ਨ ਜ਼ਰੂਰ ਵੇਖਣ ਨੂੰ ਮਿਲ।
ਤੇ ਇਸੇ ਦੌਰਾਨ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਜੰਮ ਕੇ ਧੱਕਾ ਮੁੱਕੀ ਹੋਈ।
ਪੁਲਿਸ ਦਾ ਐਕਸ਼ਨ,
ਖਿੱਚ ਧੂਹ ਦੇ ਦੌਰਾਨ ਹੀ ਆਪ ਲੀਡਰ ਸਨੀ ਆਹਲੂਵਾਲੀਆ ਦੀ ਪੱਗ ਤੱਕ ਲੱਥ ਗਈ ਤੇ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਆਪ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ।
ਲੇਡੀ ਕਾਂਸਟੇਬਲ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਕਾਉਂਸਲਰਸ ਵੱਲੋਂ ਅੱਗੇ ਵੱਧ ਕੇ ਪ੍ਰੋਟੈਸਟ ਕੀਤਾ ਜਾ ਰਿਹਾ, ਲੇਕਿਨ ਇਹਨਾਂ ਨੂੰ ਅੱਗੇ ਹੀ ਰੋਕ ਦਿੱਤਾ ਗਿਆ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਸਵੀਰਾਂ ਤੁਸੀਂ ਵੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਕਾਉਂਸਲਰ ਤੇ ਸਪੋਰਟਰਸ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹੋਏ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਰੋਕ ਦਿੱਤਾ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਹੀ ਬਹਿ ਕੇ ਪ੍ਰੋਟੈਸਟ ਕਰਨਗੇ। ਕੀਤਾ ਜਾ ਰਿਹਾ ਡਿਟੇਨ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਡਿਟੇਨ ਕਰਕੇ ਪੁਲਿਸ ਸਟੇਸ਼ਨ 'ਚ ਲੈ ਕੇ ਜਾਂਦੀ ਹੋਈ ਵੀ ਤਸਵੀਰਾਂ ਹਾਲਾਂਕਿ ਪੁਲਿਸ ਦੇ ਨਾਲ ਤੇ ਜਿਸ
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਦੋਂ ਤੱਕ ਨਕਲੀ ਮੇਅਰ ਨੂੰ ਕੁਰਸੀ ਤੋਂ ਨਹੀਂ ਉਤਾਰਿਆ ਜਾਂਦਾ ਤੇ ਪ੍ਰੈਜ਼ਾਈਡਿੰਗ ਅਫਸਰ ਅਨਿਲ ਮਸੀਹ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ।
ਸਨੀ ਆਹਲੂਵਾਲੀਆ, ਉਹਨਾਂ ਨੂੰ ਵੀ ਡਿਟੇਨ ਕਰਕੇ ਲੈ ਜਾ ਰਿਹਾ। ਹੋਰ ਵੀ ਜਿਹੜੇ
ਕੱਲ ਸਾਢੇ ਦਸ ਵਜੇ ਸੁਪਰੀਮ ਕੋਰਟ 'ਚ ਸੁਣਾਈ ਹੋਣੀ ਹੈ ਜੀ। ਸਾਰੇ ਜਿਹੜੇ ਕਾਗਜ਼ ਸੀਗੇ, ਉਹ ਅਸੀਂ ਸਬਮਿਟ ਕਰ ਚੁੱਕੇ ਹਾਂ ਔਰ ਅਸੀਂ ਉਮੀਦ ਕਰ ਰਹੇ ਹਾਂ ਕਿ ਉੱਥੋਂ ਵੀ ਇਹਨਾਂ ਨੂੰ ਡੰਡਾ ਪਊਗਾ ਤੇ ਇੱਥੋਂ ਚੰਡੀਗੜ੍ਹ ਦੇ ਲੋਕੀ ਇਹਨਾਂ ਨੂੰ ਭਜਾਣਗੇ। ਇੱਕ ਇੱਕ ਜਿਹੜਾ ਐਮਸੀ ਨੇ ਚੀਟਿੰਗ ਕੀਤੀ ਹੈ, ਜਿਹੜੀ ਹੇਰਾਫੇਰੀ ਕੀਤੀ ਹੈ, ਬੇਸ਼ੱਕ ਉਹ ਕੰਵਰ ਰਾਣਾ ਸੀ, ਬੇਸ਼ੱਕ ਉਹ ਜਸਮਨ ਸੀਗਾ, ਉਹ ਸਾਰੇ ਐਕਸਪੋਜ਼ ਹੋਣਗੇ ਔਰ ਲੋਕਾਂ ਨੇ ਮੁੜ ਕੇ ਇਹਨਾਂ ਨੂੰ ਵੋਟ ਵੀ ਨਹੀਂ ਪਾਣੀ।
ਪੁਲਿਸ ਵੱਲੋਂ ਇਹਨਾਂ ਨੂੰ ਰੋਕ ਦਿੱਤਾ ਗਿਆ।
ਜ਼ਿਕਰਯੋਗ ਹੈ ਕਿ ਤੀਹ ਜਨਵਰੀ ਨੂੰ ਬੀਜੇਪੀ ਦੇ ਮੇਅਰ ਦੀ ਚੋਣ ਹੋਈ ਸੀ, ਜਦਕਿ ਆਪ ਬੀਜੇਪੀ ਤੇ ਗੜਬੜੀ ਦੇ ਇਲਜ਼ਾਮ ਲਗਾ ਰਹੀ ਹੈ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਬਾਅਦ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ।
ਹਾਲਾਂਕਿ ਪੁਲਿਸ ਦੇ ਨਾਲ ਹਲਕੀ ਫੁਲਕੀ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ, ਹਲਕਾ ਧੱਕਾ ਮੁੱਕੀ ਹੋ ਰਹੀ ਹੈ। ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਨੂੰ ਲੈ ਕੇ ਜਾਂਦੇ ਹੋਏ ਪੁਲਿਸ ਵੱਲੋਂ ਭਾਰੀ ਹੰਗਾਮਾ ਹੋਇਆ, ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਪੁਲਿਸ ਨੇ ਪੂਰਾ।
ਚੰਡੀਗੜ੍ਹ ਤੋਂ ਮਨੋਜ ਰਾਠੀ, news eighteen Punjab. ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਦਿੱਲੀ ਵਾਲੀ ਪੋਲਿਟਿਕਸ ਦੀ। ਦਿੱਲੀ ਦੇ ਵਿੱਚ ਆਪਰੇਸ਼ਨ ਲੋਟਸ ਵਾਲੇ ਮੁੱਦੇ ਦੀ ਗੂੰਜ ਹੈ, ਜਿਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਬੀਜੇਪੀ ਤੇ ਸਨਸਨੀਖੇਜ਼ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਮੈਨੂੰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ। ਤਾਂ ਬੀਜੇਪੀ ਨੇ ਪਲਟਵਾਰ ਕੀਤਾ ਹੈ ਕਿ ਗ੍ਰਿਫਤਾਰੀ ਦੇ ਡਰੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਦਿੱਲੀ ਕ੍ਰਾਈਮ ਬ੍ਰਾਂਚ ਨੇ ਮੰਤਰੀ ਆਤਿਸ਼ੀ ਤੱਕ ਵੀ ਨੋਟਿਸ ਪਹੁੰਚਾ ਦਿੱਤਾ ਹੈ।
जो मर्जी षड्यंत्र कर ले हमारे खिलाफ, कुछ नहीं होने वाला।
ਦਿੱਲੀ 'ਚ ਆਪਰੇਸ਼ਨ ਲੋਟਸ ਵਾਲੇ ਇਲਜ਼ਾਮਾਂ ਤੋਂ ਸਿਆਸੀ ਸੰਗਰਾਮ ਦੀ ਸ਼ੁਰੂਆਤ ਹੋਈ, ਜਿਸ ਦਾ ਸੇਕ ਹੁਣ ਸਿਖਰ ਤੇ ਪਹੁੰਚ ਚੁੱਕਾ ਹੈ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੇ ਤਾਂ ਬੀਜੇਪੀ ਤੇ ਸਨਸਨੀਖੇਜ਼ ਇਲਜ਼ਾਮ ਲਗਾ ਦਿੱਤੇ ਨੇ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਮੈਨੂੰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਤੇ ਦੋ ਟੁਕ ਕਿਹਾ ਕਿ ਉਹ ਕਿਸੇ ਵੀ ਕੀਮਤ ਤੇ ਝੁਕਣ ਵਾਲੇ ਨਹੀਂ ਨੇ।
मैं भी डटा हुआ हूं इनके खिलाफ, मैं भी नहीं झुकने वाला। ये कहते हैं बीजेपी में आ जाओ, हम छोड़ देंगे। मैंने कहा बिल्कुल नहीं आऊंगा बीजेपी में, कतई नहीं आऊंगा बीजेपी में। क्यों आ जाए बीजेपी में? नहीं आते बीजेपी में। बीजेपी में चले जाओ तो सारे खून माफ।
ਜਦੋਂ ਕੇਜਰੀਵਾਲ ਨੇ ਸਨਸਨੀਖੇਜ਼ ਇਲਜ਼ਾਮ ਲਗਾਏ ਤਾਂ ਅੱਗੋਂ ਬੀਜੇਪੀ ਨੇ ਵੀ ਪਲਟਵਾਰ ਕੀਤਾ ਹੈ ਕਿ ਗ੍ਰਿਫਤਾਰੀ ਦੇ ਡਰੋਂ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
उनको लग रहा है कि शराब घोटाले में वो फंस चुके हैं और वो किसी भी दिन जो है जेल जा सकते हैं, इसलिए वो जनता को ये गुमराह करने की और वो पूरा डायरेक्शन चेंज करने की कोशिश कर रहे हैं, ये कह के कि मेरे को बीजेपी वाले बोल रहे हैं, जबकि सच ये है कि हमने खुद जाके दिल्ली पुलिस कमिश्नर से शिकायत की।
ਤਾਂ ਉੱਥੇ ਆਪਰੇਸ਼ਨ ਲੋਟਸ ਵਾਲੇ ਮੁੱਦੇ ਤੇ ਦਿੱਲੀ ਕ੍ਰਾਈਮ ਬ੍ਰਾਂਚ ਦੀ ਟੀਮ ਮੰਤਰੀ ਆਤਿਸ਼ੀ ਤੱਕ ਪਹੁੰਚੀ। ਮੰਤਰੀ ਦੇ ਘਰ ਪਹੁੰਚ ਕੇ ਸਟਾਫ ਨੂੰ ਨੋਟਿਸ ਦਿੱਤਾ ਗਿਆ ਤੇ ਸੋਮਵਾਰ ਤੱਕ ਜਵਾਬ ਵੀ ਮੰਗ ਲਿਆ। ਤਾਂ ਉਧਰ ਮੰਤਰੀ ਆਤਿਸ਼ੀ ਨੇ ਇਸ ਨੋਟਿਸ ਨੂੰ ਮਹਿਜ਼ ਚਿੱਠੀ ਦੱਸਿਆ, ਤਾਂ ਅੱਗੋਂ ਬੀਜੇਪੀ ਨੇ ਵੀ ਪਲਟਵਾਰ ਕਰ ਦਿੱਤਾ।
ये नोटिस ना तो एफ I R है, ना ये किसी प्रकार का समन्स है, ना इसमें I P C की कोई धारा, ना इसमें सी आर पी सी की कोई धारा, ना इसमें पी एम एल ए की कोई धारा, ना इसमें प्रिवेंशन ऑफ करप्शन एक्ट की कोई धारा। तो कुल मिला के क्राइम ब्रांच अड़तालीस घंटे की नौटंकी के बाद मुख्यमंत्री अरविंद केजरीवाल जी और मुझे एक एक चिट्ठी देके चला गया।
जब इन पर भ्रष्टाचार के आरोप लगते हैं, शराब घोटाले, दारू, दवा, मोहल्ला क्लिनिक, तब भी ये भागते हैं। और जब ये किसी और पर आरोप लगाते हैं और उन आरोपों की पुष्टि करने के लिए दिल्ली पुलिस उनके पास पहुंचती है, तब भी ये भागते हैं। मतलब कि एलिगेशंस लगे तब ऑन the run और एलिगेशन लगाकर हिट एंड ਰਨ।
ਜ਼ਿਕਰਯੋਗ ਹੈ ਕਿ ਆਪ ਨੇ ਬੀਜੇਪੀ ਤੇ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਗਾਏ ਨੇ। ਦਿੱਲੀ 'ਚ ਆਪ ਵਿਧਾਇਕਾਂ ਦੀ ਖਰੀਦੋ ਫਰੋਖਤ ਦੇ ਇਲਜ਼ਾਮ ਨੇ। ਸੱਤ ਵਿਧਾਇਕਾਂ ਨੂੰ ਸੰਪਰਕ ਕਰਨ ਦੀ ਗੱਲ ਆਖੀ ਹੈ, ਜਦਕਿ ਦਿੱਲੀ ਬੀਜੇਪੀ ਨੇ ਇਲਜ਼ਾਮ ਨਕਾਰ ਦਿੱਤੇ ਨੇ। ਕੇਜਰੀਵਾਲ ਨੂੰ ਇਲਜ਼ਾਮ ਸਾਬਿਤ ਕਰਨ ਦੀ ਚੁਣੌਤੀ ਵੀ ਦਿੱਤੀ ਹੈ। ਬੀਜੇਪੀ ਨੇ ਪੁਲਿਸ ਨੂੰ ਆਪ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਆਪ ਨੂੰ ਨੋਟਿਸ ਜਾਰੀ ਕੀਤਾ ਗਿਆ। Bureau report, news eighteen Punjab. ਅੱਗੇ ਵਧਾਂਗੇ ਤਾਂ ਹੁਣ ਗੱਲ ਹੋਵੇਗੀ ਸਪੈਸ਼ਲ ਇਲੈਵਨ ਦੀ। ਸਪੈਸ਼ਲ ਇਲੈਵਨ ਜਿਹੜੇ ਕਿ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਹਨ, ਦਰਅਸਲ ਮਾਨ ਸਰਕਾਰ ਦੇ ਵੱਲੋਂ ਓਲੰਪਿਕ ਜੇਤੂ ਖਿਡਾਰੀਆਂ ਨੂੰ ਨੌਕਰੀ ਦਿੱਤੀ ਗਈ ਹੈ। ਸੀਐਮ ਦੇ ਵੱਲੋਂ ਗਿਆਰਾਂ ਖਿਡਾਰੀਆਂ ਨੂੰ ਕਲਾਸ ਵਨ ਦੀ ਨੌਕਰੀ ਦਿੱਤੀ ਗਈ ਹੈ। ਸੱਤ ਖਿਡਾਰੀ ਪੀਪੀਐਸ ਤੇ ਚਾਰ ਖਿਡਾਰੀ ਪੀਸੀਐਸ ਅਫਸਰ ਬਣੇ ਨੇ। ਮੁੱਖ ਮੰਤਰੀ ਮਾਨ ਨੇ ਨਿਯੁਕਤੀ ਪੱਤਰ ਵੰਡੇ। ਖਿਡਾਰੀਆਂ ਦੇ ਲਈ ਗੋਲਡਨ ਪੀਰੀਅਡ ਚੱਲ ਰਿਹਾ ਹੈ। ਮੁੱਖ ਮੰਤਰੀ ਮਾਨ ਦੇ ਇਸ ਦੌਰਾਨ ਸੰਬੋਧਨ ਕਰਦੇ ਕਿਹਾ ਗਿਆ, ਖਿਡਾਰੀਆਂ ਦੇ ਲਈ ਗੋਲਡਨ ਪੀਰੀਅਡ ਚੱਲ ਰਿਹਾ ਹੈ। ਸੀਐਮ ਨੇ ਪਿਛਲੀਆਂ ਸਰਕਾਰਾਂ ਤੇ ਵੀ ਨਿਸ਼ਾਨਾ ਸਾਧਿਆ ਹੈ। ਪਿਛਲੀਆਂ ਸਰਕਾਰਾਂ ਨੇ ਖਿਡਾਰੀਆਂ ਦੇ ਵੱਲ ਧਿਆਨ ਨਹੀਂ ਦਿੱਤਾ। ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਪਚੱਤਰ ਸਾਲ ਪੁਰਾਣੀਆਂ ਗੰਢਾਂ ਨੇ, ਖੁੱਲਣ ਦਾ ਸਮਾਂ ਲੱਗੇਗਾ। ਅਸੀਂ ਆਪਣੇ ਹੀਰਿਆਂ ਦੀ ਚਮਕ ਫਿੱਕੀ ਨਹੀਂ ਪੈਣ ਦੇਣੀ। ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਵਾਂਗੇ। ਚਾਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਦੇ ਚੁੱਕੇ ਹਾਂ। ਜੇਕਰ ਇਸ ਪ੍ਰਮੋਸ਼ਨ ਦੀ ਗੱਲ ਕੀਤੀ ਜਾਵੇ, ਸਰਕਾਰੀ ਨੌਕਰੀ ਜਿਹੜੀ ਕਿ ਖਿਡਾਰੀਆਂ ਨੂੰ ਦਿੱਤੀ ਗਈ, ਉਸ ਦੇ ਵਿੱਚ ਸੱਤ ਪੀਪੀਐਸ ਤੇ ਚਾਰ ਪੀਸੀਐਸ ਜਿਹੜੇ ਅਧਿਕਾਰੀ ਨਿਯੁਕਤ ਕੀਤੇ ਗਏ ਨੇ, ਜਿਸ ਦੇ ਵਿੱਚ ਜੇਕਰ ਪੀਪੀਐਸ ਡੀਐਸਪੀ ਰੈਂਕ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਭਾਰਤੀ ਹਾਕੀ ਖਿਡਾਰੀ ਹਰਮਨਪ੍ਰੀਤ ਸਿੰਘ ਦਾ ਜ਼ਿਕਰ ਹੈ, ਮਨਦੀਪ ਸਿੰਘ, ਦਿਲਪ੍ਰੀਤ ਸਿੰਘ, ਇਸ ਤੋਂ ਇਲਾਵਾ ਵਰੁਣ ਕੁਮਾਰ, ਸ਼ਮਸ਼ੇਰ ਸਿੰਘ, ਹਰਮਨਪ੍ਰੀਤ ਕੌਰ, ਇਸ ਤੋਂ ਇਲਾਵਾ ਤਜਿੰਦਰ ਤੂਰ। ਇਸ ਤੋਂ ਇਲਾਵਾ ਜਿਹੜੇ ਕਿ ਪੀਸੀਐਸ ਅਫਸਰ ਲਗਾਏ ਗਏ ਨੇ, ਉਸ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਖਿਡਾਰੀ ਰੁਪਿੰਦਰਪਾਲ ਸਿੰਘ ਨੇ। ਇਸ ਤੋਂ ਇਲਾਵਾ ਇਸ ਸੂਚੀ ਦੇ ਵਿੱਚ ਸਿਮਰਨਜੀਤ ਸਿੰਘ, ਹਾਰਦਿਕ ਸਿੰਘ, ਗੁਰਜੰਟ ਸਿੰਘ ਦਾ ਨਾਮ ਸ਼ਾਮਲ ਹੈ।
ਲਈ, ਸਾਡੇ ਗੋਲੇ ਸੁੱਟਣ ਵਾਲਿਆਂ ਲਈ, ਸਾਡੇ ਤੀਰ ਅੰਦਾਜ਼ਾਂ ਲਈ, ਸਾਡੇ ਰੋਇੰਗ ਵਾਲਿਆਂ ਲਈ, ਐਥਲੈਟਿਕਸ ਲਈ, ਕ੍ਰਿਕਟ ਲਈ, ਸਾਰਾ ਬਹੁਤ ਅੱਛਾ ਇੱਕ ਕੰਬੀਨੇਸ਼ਨ ਬਣ ਗਿਆ। ਕਦੇ ਕਦੇ ਬਣ ਜਾਂਦੀ ਹੁੰਦੀ ਹੈ ਕੁਦਰਤੀ ਟੀਮ ਕਿਸੇ ਇੱਦਾਂ ਦੀ ਕਿ ਆਪਸ ਦੇ ਵਿੱਚ ਸਿੰਕਰੋਨਾਈਜੇਸ਼ਨ ਇੰਨੀ ਚੰਗੀ ਹੋਵੇ। ਸੋ ਅੱਜ ਕੱਲ੍ਹ ਉਹ ਚੱਲ ਰਿਹਾ ਔਰ ਬੜੀ ਖੁਸ਼ੀ ਦੀ ਗੱਲ ਹੈ ਇਸ ਗੱਲ ਦੀ। ਪਿਛਲੇ ਕਈ ਸਾਲਾਂ ਤੋਂ ਥੋੜ੍ਹਾ ਜਿਹਾ ਧੁੰਦਲਾ ਹੋ ਗਿਆ ਸੀ, ਚਮਕ ਧੁੰਦਲੀ ਹੋ ਗਈ ਸੀ। ਮੂਹਰੇ ਲੱਗੇ ਹੋਏ ਸੀ ਜਿਹੜੇ, ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ, ਨਾ ਕਿਸਾਨਾਂ ਵੱਲ ਧਿਆਨ ਦਿੱਤਾ, ਨਾ ਮੁਲਾਜ਼ਮਾਂ ਵੱਲ ਧਿਆਨ ਦਿੱਤਾ, ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ, ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ। ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ, ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ।
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ। ਜਿਵੇਂ ਕਿ ਪੰਜਾਬ ਸਰਕਾਰ ਨੇ ਦੋ ਆਪਸ਼ਨ ਦਿੱਤੀਆਂ ਸੀ ਸਾਨੂੰ, ਪੀਸੀਐਸ ਤੇ ਪੀਪੀਐਸ, ਜਿੱਦਾਂ ਕਿ ਡੀਐਸਪੀ, ਐਸਡੀਐਮ। ਸੋ ਮੈਂ ਪੀਸੀਐਸ ਚੋਇਸ ਕੀਤਾ ਤੇ ਸਰਕਾਰ ਨੇ ਉਹ ਤੇ ਮੋਹਰ ਲਾਈ ਕੇ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ। ਤੇ ਅਸੀਂ ਸਪੋਰਟ ਕੰਟੀਨਿਊ ਕਰਦੇ ਰਵਾਂਗੇ, ਦੇਸ਼ ਦਾ ਮਾਣ ਸਪੋਰਟਸ ਦੇ ਜ਼ਰੀਏ ਵਧਾਉਂਦੇ ਰਵਾਂਗੇ। ਤੇ ਆਫਟਰ ਰਿਟਾਇਰਮੈਂਟ, ਸਪੋਰਟਸ ਰਿਟਾਇਰਮੈਂਟ ਤੋਂ ਲੈਣ ਤੋਂ ਬਾਅਦ ਤੋਂ ਜੋ ਅਸੀਂ ਆਪਣਾ ਕੰਮ ਕਰਾਂਗੇ, ਜੌਬ ਸੰਭਾਲਾਂਗੇ ਅਸੀਂ, ਸਾਨੂੰ ਸੀਐਮ ਸਾਹਿਬ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਤੁਹਾਨੂੰ ਨੀਅਰ ਟੂ ਸਪੋਰਟਸ ਦੇ ਲਾਗੇ ਨੇੜੇ ਜਿਹੜੇ ਪੋਸਟਿੰਗ ਦਿੱਤੀ ਜਾਊਗੀ, ਤਾਂ ਕਿ ਤੁਸੀਂ ਸਪੋਰਟ ਆਪਣਾ ਯੋਗਦਾਨ ਸਪੋਰਟਸ ਨੂੰ ਹੀ ਦਿੰਦੇ ਰਹੋ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਏਸ਼ੀਅਨ ਗੇਮ ਦਾ ਜਦੋਂ ਗੋਲਡ ਆਇਆ ਸੀ, ਡੀਐਸਪੀ ਦਾ ਅਨਾਉਂਸ ਕੀਤਾ ਗਿਆ ਸੀ ਤੇ ਪਰ ਡਿਲੇ ਹੁੰਦਾ ਹੁੰਦਾ ਹੁਣ ਤੱਕ ਹੁੰਦਾ ਰਹਿੰਦਾ ਗਿਆ ਕੰਮ। ਤੇ ਮੈਂ ਸਪੈਸ਼ਲੀ thanks ਕਰਨਾ ਚਾਹੂੰਗਾ ਮੀਤ ਹੇਅਰ ਸਰ, ਸਾਡੇ ਸਪੋਰਟਸ ਮਿਨਿਸਟਰ, ਸੀਐਮ ਸਰ, ਜਿਨ੍ਹਾਂ ਨੇ ਆਪਣੀਆਂ ਐਫਰਟਸ ਕੀਤੀਆਂ ਤੇ ਮੇਰੀ ਜੋ ਫਾਈਲ ਫਸੀ ਹੋਈ ਸੀ ਉਹਨੂੰ ਕਢਵਾਇਆ।
ਹੁਣ ਤੁਸੀਂ ਨੌਕਰੀ ਪੀਸੀਐਸ ਚੂਜ਼ ਕੀਤੀ ਹੈ, ਪੀਪੀਐਸ ਚੂਜ਼ ਕੀਤੀ?
ਮੈਂ ਡੀਐਸਪੀ ਦਾ ਜੀ। ਹਾਂਜੀ ਹਾਂਜੀ।
ਰੁਖ ਕਰਾਂਗੇ ਅਗਲੀ ਖਬਰ ਦਾ। ਮੁੱਖ ਮੰਤਰੀ ਮਾਨ ਦੇ ਵੱਲੋਂ ਕੇਂਦਰ ਅੱਗੇ ਮੰਗ ਰੱਖੀ ਗਈ ਹੈ, ਸ਼ਹੀਦਾਂ ਦੇ ਲਈ ਭਾਰਤ ਰਤਨ ਅਵਾਰਡ ਮੰਗਿਆ ਹੈ। ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਦੇ ਲਈ ਭਾਰਤ ਰਤਨ ਅਵਾਰਡ ਦੀ ਮੰਗ ਕੀਤੀ ਗਈ। ਇਸ ਦੇ ਨਾਲ ਭਾਰਤ ਰਤਨ ਅਵਾਰਡ ਦਾ ਮਾਣ ਵਧੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜੇਕਰ ਇਹਨਾਂ ਸ਼ਹੀਦਾਂ ਨੂੰ ਭਾਰਤ ਰਤਨ ਦਿੱਤਾ ਜਾਂਦਾ ਤਾਂ ਇਸ ਦੇ ਨਾਲ ਭਾਰਤ ਰਤਨ ਦਾ ਭਾਰਤ ਰਤਨ ਅਵਾਰਡ ਦਾ ਹੀ ਮਾਣ ਵਧੇਗਾ। ਸ਼ਹੀਦ ਭਾਰਤ ਦੇ ਅਸਲ ਰਤਨ ਨੇ। ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਸੀਗਾ। ਮੁੱਖ ਮੰਤਰੀ ਮਾਨ ਦੇ ਲਈ ਵੀ ਕਿਹਾ ਗਿਆ ਕਿ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਉਹ ਸੰਸਦ ਮੈਂਬਰ ਸਨ, ਉਸ ਵੇਲੇ ਉਹਨਾਂ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਸੀਗਾ ਤੇ ਇੱਕ ਵਾਰ ਫਿਰ ਕੇਂਦਰ ਦੇ ਅੱਗੇ ਮੰਗ ਰੱਖੀ ਹੈ, ਸ਼ਹੀਦਾਂ ਦੇ ਲਈ ਭਾਰਤ ਰਤਨ ਅਵਾਰਡ ਮੰਗਿਆ ਗਿਆ ਹੈ। ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਦੇ ਲਈ ਭਾਰਤ ਰਤਨ ਅਵਾਰਡ ਦੀ ਮੁੱਖ ਮੰਤਰੀ ਮਾਨ ਦੇ ਵੱਲੋਂ ਮੰਗ ਕੀਤੀ ਗਈ ਹੈ।
ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ ਅਵਾਰਡ ਵਾਲੇ ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਦੀ ਗਰਿਮਾ ਵਧੇ। ਜੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ, ਜੇ ਉਹਨਾਂ ਨੂੰ ਤੁਸੀਂ ਊਧਮ ਸਿੰਘ, ਸ਼ਹੀਦ ਊਧਮ ਸਿੰਘ, ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ, ਇਹਦੇ ਨਾਲ ਭਾਰਤ ਰਤਨ ਦੀ ਇੱਜ਼ਤ ਵਧੂਗੀ ਕਿ ਹਾਂ ਯਾਰ ਵਾਕਈ ਇਹ ਰਤਨ ਸੀ ਭਾਰਤ ਦੇ। ਜੇ ਨਹੀਂ ਵੀ ਦੇਣਗੇ, ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ 'ਚ ਭਗਤ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ, ਪਰ ਇਹ ਹੈ ਵੀ ਭਾਰਤ ਰਤਨ ਦੀ ਗਰਿਮਾ ਵੱਧ ਸਕਦੀ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮਾਨਸਾ ਦੇ ਕਸਬਾ ਬੋਹਾ ਦਾ ਥਾਣਾ ਐਸਐਚਓ ਸਸਪੈਂਡ ਕਰ ਦਿੱਤਾ ਗਿਆ। ਐਸਐਚਓ ਤੇ ਸ਼ਰਾਬ ਪੀ ਕੇ ਗੁਰੂ ਘਰ ਦੇ ਵਿੱਚ ਦਾਖਲ ਹੋਣ ਦੇ ਦਰਅਸਲ ਇਲਜ਼ਾਮ ਲੱਗੇ ਨੇ। ਐਸਐਚਓ ਤੇ ਸੇਵਾਦਾਰਾਂ ਦੇ ਨਾਲ ਕੁੱਟਮਾਰ ਕਰਨ ਦੇ ਵੀ ਇਲਜ਼ਾਮ ਨੇ ਤੇ ਇਸ ਮਾਮਲੇ ਦੇ ਵਿੱਚ ਐਸਐਸਪੀ ਨਾਨਕ ਸਿੰਘ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਥਾਣਾ ਇੰਚਾਰਜ ਜਗਦੇਵ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਦਰਅਸਲ ਇਹ ਐਕਸ਼ਨ ਕੀਤਾ ਗਿਆ। ਦੋ ਤਰੀਕ ਦੀ ਦਰਅਸਲ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਸੀਸੀਟੀਵੀ ਤਸਵੀਰਾਂ ਵੀ ਜਿਸ ਦੀਆਂ ਕਿ ਸਾਹਮਣੇ ਆਈਆਂ ਸਨ।
ਕਿ ਕਾਫੀ ਲੋਕ ਪੁਲਿਸ ਸਟੇਸ਼ਨ ਬੋਹਾ ਇਕੱਠਾ ਹੋਏ ਹਨ ਅਤੇ ਇਲਜ਼ਾਮ ਲਗਾ ਰਹੇ ਹਨ ਕਿ ਇੰਸਪੈਕਟਰ ਜਗਦੇਵ ਸਿੰਘ ਐਸਐਚਓ ਬੋਹਾ ਵੱਲੋਂ ਬੀਤੀ ਰਾਤ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਉੱਥੇ ਦੇ ਸੇਵਾਦਾਰਾਂ ਦੇ ਨਾਲ ਮਿਸਬਿਹੇਵ ਕੀਤਾ ਗਿਆ ਹੈ। ਮੌਕੇ ਦੇ ਉੱਪਰ ਡੀਐਸਪੀ ਬੁਢਲਾਡਾ ਨੂੰ ਭੇਜਿਆ ਗਿਆ, ਜਿਨ੍ਹਾਂ ਨੂੰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ। ਉਸ ਕੰਪਲੇਂਟ ਦੇ ਆਧਾਰ ਦੇ ਉੱਤੇ ਡੀਐਸਪੀ ਬੁਢਲਾਡਾ ਵੱਲੋਂ ਇੰਸਪੈਕਟਰ ਜਗਦੇਵ ਸਿੰਘ ਨੂੰ ਫੌਰੀ ਤੌਰ ਦੇ ਉੱਤੇ ਮੁਅੱਤਲ ਕਰ ਦਿੱਤਾ ਗਿਆ ਹੈ। ਉਸ ਕੰਪਲੇਂਟ ਦੀ ਤੱਥਾਂ ਦੇ ਆਧਾਰ ਦੇ ਉੱਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਇਨਕੁਆਇਰੀ ਕੀਤੀ ਜਾ ਰਹੀ ਹੈ। ਜੇ ਕੋਈ ਨਵਾਂ ਤੱਥ ਵੀ ਸਾਹਮਣੇ ਆਇਆ ਤਾਂ ਉਸ ਨੂੰ ਵੀ ਵਿਚਾਰਿਆ ਜਾਏਗਾ ਅਤੇ ਇਨਕੁਆਇਰੀ ਰਿਪੋਰਟ ਜਲਦ ਤੋਂ ਜਲਦ ਐਸਐਸਪੀ ਸਾਹਿਬ ਮਾਨਸਾ ਨੂੰ ਪੇਸ਼ ਕਰ ਦਿੱਤੀ ਜਾਏਗੀ।
ਰੁਖ ਕਰਾਂਗੇ ਅਗਲੀ ਖਬਰ ਦਾ। ਸੰਗਰੂਰ ਦੇ ਖਨੌਰੀ ਦੇ ਨੇੜੇ ਭਾਖੜਾ ਨਹਿਰ ਦੇ ਵਿੱਚ ਗੈਸ ਸਿਲੰਡਰਾਂ ਦੇ ਨਾਲ ਭਰੀ ਇੱਕ ਗੱਡੀ ਪਲਟ ਗਈ, ਜਿਸ ਦੇ ਕਾਰਨ ਨਹਿਰ ਦੇ ਵਿੱਚ ਸਿਲੰਡਰ ਹੀ ਸਿਲੰਡਰ ਵੇਖਣ ਨੂੰ ਮਿਲੇ ਤੇ ਗੱਡੀ ਦਾ ਡਰਾਈਵਰ, ਜੋ ਕਿ ਸੱਤ ਭੈਣਾਂ ਦਾ ਇਕੱਲਾ ਭਰਾ ਹੈ, ਉਸ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਲਗਾਤਾਰ ਕੀਤੀ ਜਾ ਰਹੀ।
ਨਹਿਰ 'ਚ ਤੈਰਦੇ ਹੋਏ ਇਹ ਸਿਲੰਡਰ, ਉਹ ਵੀ ਇੱਕ ਨਹੀਂ, ਦੋ ਨਹੀਂ, ਬਲਕਿ ਇੰਨੇ ਸਾਰੇ ਕਿ ਤੁਸੀਂ ਆਸਾਨੀ ਦੇ ਨਾਲ ਗਿਣ ਨਹੀਂ ਸਕਦੇ। ਪਾਣੀ ਦੇ ਵਹਾਅ ਦੇ ਨਾਲ-ਨਾਲ ਇਹ ਸਿਲੰਡਰ ਵੀ ਵਹਿ ਗਏ ਨੇ। ਤਸਵੀਰਾਂ ਸੰਗਰੂਰ ਦੇ ਖਨੌਰੀ ਨਜ਼ਦੀਕ ਭਾਖੜਾ ਨਹਿਰ ਦੀਆਂ ਨੇ, ਜਿੱਥੇ ਐਲਪੀਜੀ ਸਿਲੰਡਰ ਦੀ ਸਪਲਾਈ ਕਰਨ ਲਈ ਨਿਕਲੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਗੱਡੀ ਡੁੱਬ ਗਈ ਤੇ ਉਸ 'ਚ ਰੱਖੇ ਸਿਲੰਡਰ ਵਹਿ ਗਏ ਨੇ।
ਸਾਡੀ ਕੱਲ੍ਹ ਗੱਡੀ ਆਪਣੇ ਡਿਲੀਵਰੀ 'ਤੇ ਗਈ ਸੀ। ਇਹ ਸ਼ਾਮ ਨੂੰ ਪੰਜ ਕੁ ਵਜੇ ਜਿਹਦਾ ਜੀ ਪੀ ਐਸ ਔਫ ਹੋ ਗਿਆ ਅਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ।
ਜੀ।
ਫਿਰ ਮੈਂ ਸ਼ਤਰਾਣੇ ਮੇਰੇ ਮਿੱਤਰ ਨੇ, ਉਹਨਾਂ ਨੂੰ ਭੇਜਿਆ ਕਿ ਤੁਸੀਂ ਜਾਓ, ਮੈਂ ਆ ਰਿਹਾ। ਉਹ ਦੇਖਿਆ ਕਿ ਸਿਲੰਡਰ ਤਾਂ ਸਾਰੇ ਰੁੜ ਚੁੱਕੇ ਸੀ। ਜਿੱਥੇ ਜੀ ਪੀ ਐਸ ਦੀ ਲੋਕੇਸ਼ਨ ਔਫ ਹੋਈ ਹੈ, ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ।
ਹਾਦਸੇ ਤੋਂ ਬਾਅਦ ਡਰਾਈਵਰ ਗੁਰਦਿੱਤ ਸਿੰਘ ਦਾ ਕੋਈ ਪਤਾ ਨਹੀਂ ਚੱਲਿਆ। ਅੰਦੇਸ਼ਾ ਹੈ ਕਿ ਉਹ ਵੀ ਨਹਿਰ 'ਚ ਡੁੱਬ ਗਿਆ। ਫਿਲਹਾਲ ਗੋਤਾਖੋਰਾਂ ਦੇ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਆਪਣੀ ਗੈਸ ਏਜੰਸੀ 'ਚ ਲੱਗਿਆ ਹੋਇਆ ਸੀਗਾ ਜੀ, ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਅਤੇ ਬਸ ਜੀ ਵਾਪਸ ਆ ਰਿਹਾ ਸੀਗਾ ਜੀ। ਹੁਣ ਕੀ ਭਾਣਾ ਵਰਤਿਆ ਇਹ ਤਾਂ ਕੁਝ ਕਹਿ ਨਹੀਂ ਸਕਦੇ।
ਕਿੰਨੇ ਭੈਣ ਭਰਾ ਨੇ ਇਹ?
ਭੈਣ ਜੀ ਸੱਤ ਭਰਾ, ਸੱਤ ਭੈਣਾਂ ਨੇ ਜੀ ਅਤੇ ਇੱਕ ਇੱਕ ਭਰਾ ਹੈ ਜੀ। ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ, ਛੋਟੀ ਆ, ਦੋ ਸਾਲ ਦੋ ਕੁ ਸਾਲ ਦੀ ਗੁੜੀਆ ਜੀ।
ਹਾਲਾਂਕਿ ਕ੍ਰੇਨ ਦੀ ਮਦਦ ਦੇ ਨਾਲ ਗੱਡੀ ਨੂੰ ਬਾਹਰ ਕੱਢਿਆ ਗਿਆ, ਪਰ ਡਰਾਈਵਰ ਦਾ ਅਜੇ ਤੱਕ ਕੋਈ ਵੀ ਸੁਰਾਗ ਹੱਥ ਨਹੀਂ ਲੱਗਿਆ।
ਕ੍ਰੇਨ ਦੇ ਨਾਲ ਬਲੈਰੋ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ। ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ, ਜਿਹੜਾ ਵੀ ਭਾਖੜਾ ਨਹਿਰ ਵਿੱਚ ਵਿਅਕਤੀ ਡਿੱਗਿਆ ਸੀ।
ਹਾਦਸਾ ਕਿਸ ਵਜ੍ਹਾ ਨਾਲ ਹੋਇਆ, ਗੱਡੀ ਦਾ ਬੈਲੈਂਸ ਕਿਵੇਂ ਵਿਗੜਿਆ, ਇਹ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ। ਸੰਗਰੂਰ ਤੋਂ ਚਰਨਜੀਤ ਕੌਸ਼ਲ ਦੇ ਨਾਲ ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ ਦੀ ਰਿਪੋਰਟ, news eighteen Punjab.
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਵਿਵਾਦਤ ਰਾਮਲੀਲਾ ਦੀ। ਸਮਾਂ ਬਦਲ ਗਿਆ ਹੈ, ਫਿਲਮਾਂ ਤੋਂ ਲੈ ਕੇ ਨਾਟਕਾਂ ਤੱਕ ਸਭ ਕੁਝ ਆਧੁਨਿਕ ਸਮਾਜ ਤੇ ਆਧਾਰਿਤ ਹੋ ਰਿਹਾ ਹੈ। ਆਧੁਨਿਕਤਾ ਦੇ ਵਿੱਚ ਲੀਨ ਪੁਣੇ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਤੇ ਪੰਜ ਵਿਦਿਆਰਥੀਆਂ ਨੂੰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਮੰਚ ਸੀ, ਕਲਾਕਾਰ ਸਨ, ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਸੀ, ਪਰ ਇਹ ਮੰਚ ਲੜਾਈ ਦੇ ਅਖਾੜੇ ਵਿੱਚ ਬਦਲ ਗਿਆ। ਵਿਦਿਆਰਥੀ ਜਥੇਬੰਦੀ ਤੇ ਕਲਾਕਾਰਾਂ ਦੇ ਵਿਚਾਲੇ ਝੜਪ ਹੋ ਗਈ। ਘਟਨਾ ਮਹਾਰਾਸ਼ਟਰ ਦੇ ਪੂਨੇ ਦੀ ਹੈ। ਦਰਅਸਲ ਪੂਨੇ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਰਾਮਲੀਲਾ ਕੀਤੀ ਜਾ ਰਹੀ ਸੀ। ਨਾਟਕ ਦੇ ਇੱਕ ਸੀਨ ਦੇ ਵਿੱਚ ਮਾਤਾ ਸੀਤਾ ਦੇ ਕਿਰਦਾਰ ਨੂੰ ਸਿਗਰਟ ਪੀਂਦਿਆਂ, ਕਸ਼ ਲਗਾਉਂਦਿਆਂ ਦਿਖਾਈ ਦਿੱਤਾ ਗਿਆ। ਇਹੀ ਨਹੀਂ, ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਮਾਤਾ ਸੀਤਾ ਦੇ ਮੂੰਹ ਦੇ ਵਿੱਚੋਂ ਗਾਲਾਂ ਦੇ ਫੁਹਾਰੇ ਫੁੱਟਣ ਲੱਗੇ।
ਜਿਸ ਦੇ ਬਾਅਦ ਦਰਸ਼ਕ ਜਥੇਬੰਦੀ ਅਤੇ ਰਾਮਲੀਲਾ ਦੇ ਕਿਰਦਾਰਾਂ ਦੇ ਵਿਚਾਲੇ ਝੜਪ ਹੋ ਗਈ। ਵਿਵਾਦ ਪੁਲਿਸ ਤੱਕ ਪਹੁੰਚ ਗਿਆ ਅਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮਾਂ ਦੇ ਤਹਿਤ ਸ਼ਿਕਾਇਤ ਦਰਜ ਕਰਵਾਈ ਗਈ। ਹਾਲਾਂਕਿ ਨਾਟਕ ਦੇ ਮੰਚਨ ਦੇ ਦੌਰਾਨ ਭਗਵਾਨ ਰਾਮ ਤੇ ਮਾਤਾ ਸੀਤਾ ਦਾ ਮਜ਼ਾਕ ਉਡਾਉਣ ਤੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਮਾਫੀ ਮੰਗ ਲਈ ਹੈ, ਪਰ ਪੁਲਿਸ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮਾਂ ਦੇ ਤਹਿਤ ਕਲਾ ਕੇਂਦਰ ਦੇ ਪ੍ਰੋਫੈਸਰ ਅਤੇ ਪੰਜ ਵਿਦਿਆਰਥੀਆਂ ਨੂੰ ਗ੍ਰਿਫਤਾਰ ਕੀਤਾ ਹੈ। ਕਲਾ ਕੇਂਦਰ ਦਾ ਦਾਅਵਾ ਕਿ ਇਹ ਨਾਟਕ ਰਮਾਇਣ ਤੇ ਆਧਾਰਿਤ ਨਹੀਂ ਸੀ, ਬਲਕਿ ਰਾਮਲੀਲਾ ਦੇ ਵੱਖ-ਵੱਖ ਕਿਰਦਾਰਾਂ ਦੇ ਪਰਦੇ ਦੇ ਪਿੱਛੇ ਦੀ ਨੋਕ-ਝੋਕ ਤੇ ਆਧਾਰਿਤ ਸੀ ਅਤੇ ਕਲਾਕਾਰਾਂ ਦੀ ਨਿੱਜੀ ਜ਼ਿੰਦਗੀ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਜ਼ਿਕਰਯੋਗ ਹੈ ਕਿ ਮਾਮਲਾ ਦੋ ਫਰਵਰੀ ਦਾ ਹੈ, ਜਿਸ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੋ ਰਹੀ ਹੈ। ਫਿਲਹਾਲ ਘਟਨਾ ਦੇ ਬਾਅਦ ਗ੍ਰਿਫਤਾਰ ਕੀਤੇ ਗਏ ਸਾਰੇ ਮੁਲਜ਼ਮਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। Bureau report, news eighteen.